ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚ ਗਏ ਤੇ ਅੱਜ ਦੇ ਅਬੋਹਰ ਮੰਡੀ ਦੇ ਵਿੱਚ ਕਿੰਨੂ ਦੇ ਕੀ ਭਾਅ ਰਹੇ ਆ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਬੇਨਤੀ ਹਰ ਰੋਜ਼ ਦੀ ਤਰ੍ਹਾਂ ਉਹੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਆਪਣੇ ਚੈਨਲ ਨੂੰ ਫੋਲੋ ਕਰ ਲਓ, YouTube ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰੋ। ਤਾਂ ਅੱਜ 25 ਫ਼ਰਵਰੀ 2024 ਦਿਨ ਐਤਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰਾਂਗੇ। ਕੱਲ੍ਹ ਸ਼ਨੀਵਾਰ ਨੂੰ ਜਿਹੜੀ ਅਬੋਹਰ ਕਿੰਨੂ ਮੰਡੀ ਹੈ ਉਹ ਬੰਦ ਰਹਿੰਦੀ ਹੈ ਹਰ ਹਫਤੇ, ਤਾਂ ਕੱਲ੍ਹ ਬੰਦ ਰਹੀ ਹੈ। ਤਾਂ ਅੱਜ ਜਿਹੜੇ ਰੇਟ ਹੈ ਉਹ ਕੀ ਰਹੇ ਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਾਂ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਹੈ। ਜਿਹੜਾ ਕਿੰਨੂ ਵਿਕਦਾ ਉਹ ਨਾਲੋਂ ਨਾਲ ਪੈਕ ਹੋ ਕੇ ਬਾਹਰਲੀਆਂ ਮੰਡੀਆਂ ਵਿੱਚ ਚਲਾ ਜਾਂਦਾ। ਤਾਂ ਮੰਡੀ 'ਚ ਕਿੰਨੂ ਦੀ ਗੱਲ ਕਰੀਏ ਤਾਂ ਭਾਅ ਜਿਹੜਾ ਉਹ ਪਿਛਲੇ ਕਈ ਦਿਨਾਂ ਤੋਂ ਲਗਭਗ ਉਹੀ ਚੱਲ ਰਿਹਾ, ਜਿਹੜਾ 12-13 ਰੁਪਏ ਤੱਕ ਚੱਲ ਰਿਹਾ, ਉਸੇ ਹਿਸਾਬ ਨਾਲ ਹੀ ਰੇਟ ਆ ਜਿਹੜੇ ਉਹ ਚੱਲ ਰਹੇ ਆ। ਅੱਜ 25 ਫਰਵਰੀ ਨੂੰ ਜਿਹੜਾ ਕਿੰਨੂ ਦਾ ਭਾਅ ਉਹ ਉੱਚਾ ਭਾਅ ਸਭ ਤੋਂ 13 ਰੁਪਏ ਕਿੱਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਰਿਹਾ ਤੇ ਆਮ ਭਾਅ 10-11 ਰੁਪਏ ਜਿਹੜਾ ਕਿੰਨੂ ਹੈ ਉਹ ਅਬੋਹਰ ਮੰਡੀ ਦੇ ਵਿੱਚ ਵਿਕਿਆ। ਜੇਕਰ ਸ਼ੁੱਕਰਵਾਰ ਦੀ ਗੱਲ ਕਰੀਏ ਤਾਂ ਸ਼ੁੱਕਰਵਾਰ ਨੂੰ ਇੱਕ ਦੋ ਲਾਟ ਹੈ ਜਿਹੜੇ ਉਹ 16 ਰੁਪਏ ਵੀ ਵਿਕ ਗਏ ਸੀ ਮੰਡੀ 'ਚ, ਪਰ ਅੱਜ ਜਿਹੜਾ ਭਾਅ 13 ਰੁਪਏ। ਤਾਂ ਲਗਭਗ ਪਿਛਲੇ ਹਫਤੇ ਦੀ ਗੱਲ ਕਰੀਏ ਤਾਂ ਉਸ ਹਫਤੇ ਦੇ ਵਿੱਚ ਜਿਹੜਾ ਭਾਅ ਉਹ 11, 12, 13 ਰੁਪਏ ਤੱਕ ਹੀ ਜਿਹੜਾ ਉਹ ਚੱਲ ਰਿਹਾ। ਤਾਂ ਮੌਸਮ ਵੀ ਹੁਣ ਠੀਕ ਹੈ, ਪਰ ਇੱਕ ਉਮੀਦ ਹੈ ਜਿਹੜੀ ਭਾਅ ਵਧਣ ਦੀ, ਉਹ ਉਹਨਾਂ ਨੂੰ ਬੂਰ ਹੈ ਜਿਹੜਾ ਉਮੀਦਾਂ ਨੂੰ ਪੈਂਦਾ ਨਜ਼ਰ ਨਹੀਂ ਆ ਰਿਹਾ। 13 ਰੁਪਏ ਤੱਕ ਜਿਹੜਾ ਭਾਅ ਮੰਡੀ 'ਚ ਕਿੰਨੂ ਦਾ ਉਹ ਚੱਲ ਰਿਹਾ। ਤਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਵੀ ਕਿੰਨੂ ਹਾਲੇ ਤੱਕ ਪਏ ਹੈ, ਉਹ ਇਸੇ ਇੰਤਜ਼ਾਰ ਦੇ ਵਿੱਚ ਹੈ ਕਿ ਭਾਅ ਕਿਤੇ ਨਾ ਕਿਤੇ ਵਧੇ ਤਾਂ ਉਦੋਂ ਹੀ ਜਿਹੜਾ ਕਿੰਨੂ ਹੈ ਵੇਚਿਆ ਜਾਵੇ। ਤਾਂ ਉੱਧਰ ਫਰਵਰੀ ਦਾ ਲਾਸਟ ਹਫਤਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਲਾਸਟ ਹਫਤੇ ਦੇ ਵਿੱਚ ਭਾਅ ਵਧੂਗਾ ਜਾਂ ਕੀ ਰਹੂਗਾ, ਤਾਂ ਉਸ ਨੂੰ ਲੈ ਕੇ ਜਿਵੇਂ ਕਿ ਉਸ ਦਿਨ ਇੱਕ ਦੋ ਕਿਸਾਨਾਂ ਨੇ ਇਹ ਵੀ ਦੱਸਿਆ ਸੀ ਕਿ ਪਿਛਲੇ ਵਾਰ ਇਹਨਾਂ ਦਿਨਾਂ ਦੇ ਵਿੱਚ ਜੇਕਰ ਫਰਵਰੀ ਦੇ ਲਾਸਟ ਹਫਤੇ ਦੀ ਗੱਲ ਕਰੀਏ ਤਾਂ 40 ਤੋਂ 50 ਰੁਪਏ ਤੱਕ ਜਿਹੜਾ ਕਿੰਨੂ ਹੈ ਮੰਡੀ ਦੇ ਵਿੱਚ ਵਿਕਦਾ ਰਿਹਾ ਤੇ ਐਤਕੀ ਜਿਹੜਾ ਭਾਅ ਮੰਡੀ ਦੇ ਵਿੱਚ ਕਿੰਨੂ ਦਾ ਉਹ ਬੜਾ ਘੱਟ ਚੱਲ ਰਿਹਾ। ਤਾਂ ਐਤਕੀ 13 ਰੁਪਏ ਜਿਵੇਂ 25 ਫਰਵਰੀ ਤੇ ਜੇਕਰ ਪਿਛਲੇ ਸਾਲ 25 ਫਰਵਰੀ ਦੀ ਗੱਲ ਕਰੀਏ ਤਾਂ ਉਦੋਂ 40 ਰੁਪਏ ਤੋਂ ਉੱਤੇ ਜਿਹੜਾ ਭਾਅ ਕਿੰਨੂ ਦਾ ਉਹ ਮੰਡੀ 'ਚ ਵਿਕਦਾ ਰਿਹਾ। ਤਾਂ ਪਿੰਡਾਂ ਦੇ ਵਿੱਚ ਜਿਹੜੇ ਸੌਦੇ ਆ ਉਹ ਪੰਜਾਬ ਐਗਰੋ ਵੱਲੋਂ ਕੀਤੇ ਜਾ ਰਹੇ ਆ, ਉਹਨਾਂ ਦੇ ਜਿਹੜੇ ਭਾਅ ਉਹ ਵੱਖ-ਵੱਖ ਤਰ੍ਹਾਂ ਦੇ ਭਾਅ ਪੰਜਾਬ ਐਗਰੋ ਵੱਲੋਂ ਜਿਹੜੀ ਖਰੀਦ ਹੈ ਉਹ ਕੀਤੀ ਜਾ ਰਹੀ ਹੈ। ਤਾਂ ਐਗਰੋ ਵੱਲੋਂ ਜਿਹੜਾ ਕਿੰਨੂ ਖਰੀਦਿਆ ਜਾ ਰਿਹਾ ਉਹ 15 ਰੁਪਏ ਦੇ ਹਿਸਾਬ ਨਾਲ ਮਿਡ ਡੇ ਮੀਲ ਵਾਸਤੇ ਜਿਹੜਾ ਕਿੰਨੂ ਦੀ ਖਰੀਦ ਹੈ ਕਿਸਾਨਾਂ ਤੋਂ ਕੀਤੀ ਜਾ ਰਹੀ ਹੈ। ਤਾਂ ਭਾਅ ਨੂੰ ਲੈ ਕੇ ਜਿਹੜਾ ਇੱਕ ਉਮੀਦ ਹੈ ਕਿਸਾਨਾਂ ਨੂੰ, ਉਹਨੂੰ ਕਦੋਂ ਕੁ ਬੂਰ ਪਊਗਾ ਇਹ ਤਾਂ ਸਮਾਂ ਦੱਸੇਗਾ। ਪਰ ਫਿਲਹਾਲ ਤੁਹਾਨੂੰ 25 ਫਰਵਰੀ ਦੇ ਭਾਅ ਦੀ ਗੱਲ ਕਰੀਏ ਤਾਂ 25 ਫਰਵਰੀ ਨੂੰ ਜਿਹੜਾ ਅਬੋਹਰ ਮੰਡੀ ਦੇ ਵਿੱਚ ਕਿੰਨੂ ਹੈ ਉਹ 13 ਰੁਪਏ ਉੱਚਾ ਵਿਕਿਆ ਤੇ ਆਮ ਭਾਅ ਜਿਹੜਾ ਉਹ 10-11 ਰੁਪਏ ਮੰਡੀ ਦੇ ਵਿੱਚ ਰਿਹਾ। ਤਾਂ ਕਈ ਵੀਰ ਪੁੱਛਦੇ ਹੁੰਦੇ ਆ ਕਿ ਬਾਈ ਭਾਅ ਵਧੂਗਾ ਕਿ ਨਹੀਂ, ਤਾਂ ਉਹਦੇ ਲਈ ਵੀਰੋ ਆਪਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਭਾਅ ਦੇ ਵਿੱਚ ਤੇਜ਼ੀ ਹੈ ਜਿਹੜੀ ਉਹ ਬਾਜ਼ਾਰ ਨੇ ਲੈ ਕੇ ਆਉਣੀ ਹੈ, ਪਰ ਫਿਲਹਾਲ ਜਿਹੜਾ ਭਾਅ ਉਹ ਪਿਛਲੇ ਕਈ ਦਿਨਾਂ ਤੋਂ ਸਥਿਰ ਚੱਲ ਰਿਹਾ ਤੇ 10 ਤੋਂ 13 ਰੁਪਏ ਤੱਕ ਹੀ ਭਾਅ ਚੱਲ ਰਿਹਾ ਵੀਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਕਿਸਾਨ ਵੀਰ ਹਲੇ ਜਿਨ੍ਹਾਂ ਨੇ ਕਿੰਨੂ ਨਹੀਂ ਵੇਚਿਆ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਵੀਰੋ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਨਵੇਂ ਆ ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।